ਉੱਟੇ ਮਾਰ ਵੀ ਕਰਤੀ ਹੈ ਨਾ ਅੰਦਰ ਮੇਰੇ ਪੁੱਛੀ ਨਾ ਸਕਤਾ ਨੇ ਗਾਲ ਵੀ ਦੱਬਤਾ ਭਾਈ ਖਾਵਲਾਚ ਵੀ ਰੱਖ ਲਿਆ 752 ਵੀ ਕਰਤੀ ਕੋਟੇ ਹੁਣ ਥ੍ਰੈਟ ਤੇ ਧਮਕੀਆਂ ਤੇ ਉਤਰਿਆ ਹੋਇਆ ਪ੍ਰਸ਼ਾਸਨ ਦੁਬਾਰਾ ਫੇਰ ਕਿ ਜੇ ਫਿਰ ਆਏ ਤੁਸੀਂ ਇੱਕ 라ਉਂਗੇ ਕਾਰਵਾਈ ਕੋਈ ਗੱਲ ਨਹੀਂ ਬਰਾਜ ਅਸੀਂ ਐਂ ਕਰਾਂਗੇ ਅਸੀਂ ਉਹ ਕਰਾਂਗੇ ਉਹ ਦੁਬਾਰਾ ਉਸ ਗੱਲਾਂ ਦੇ ਆਇਆ ਉਹਨੇ ਇਹ ਮਰਾਨੀ ਜਾਂ ਨਾ ਗੱਲ ਹੈ ਦੀ ਇੱਕ ਦੀ ਗੁੰਡਾਗਰਦੀ ਤੇ ਐਡਾ ਧੱਕੇਸ਼ਾਹੀ ਹੈ ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ ਇਨਸਾਫ ਦੀ ਕਾਨੂੰਨ ਦੀ ਕੋ ਲੂਕਤੰਤਰ ਦੀ ਗੱਲ ਹੋ ਰਹੀ ਹੈ ਇੱਥੇ ਸ਼ਰ੍ਹਾਂ ਮੈਂ ਦਿਖਾ ਰਿਹਾ ਵੀ ਆਹ ਕੁਝ ਵਾਪਰ ਰਿਹਾ ਆਹ ਮੇਰੇ ਨਾਲ ਵਾਪਰ ਰਿਹਾ ਉਹਦੇ باوجود ਵੀ ਹਾਂ ਵੀ ਅਸੀਂ ਕੁੱਟਾਂਗੇ ਵੀ ਉਹ ਗੱਲ ਆ ਵੀ ਕੁੱਟਾਂਗੇ ਵੀ ਤਾਂ ਸਾਹ ਵੀ ਨਹੀਂ ਕਰਨ ਦੇਣਾ ਮਾਰਾਂਗੇ ਵੀ ਤਾਂ ਰੋਣ ਵੀ ਨਹੀਂ ਦੇਣੇ ਉਹ ਗੱਲ ਤੇ ਹੁਣ ਬਰਨਾਲਾ ਪ੍ਰਸ਼ਾਸਨ ਉਤਰਿਆ ਹੋਇਆ ਹੈ ਨੇਹ ਲਾ ਰਹੇ ਆ ਵੀ ਕੋਈ ਗੱਲ ਨਹੀਂ ਅਸੀਂ ਕਿਹਨੂੰ ਸ਼ਰਤਾਂ ਨਹੀਂ ਆਇਆ ਕਰਦਾ ਕਿ ਅਸੀਂ ਉਹ ਕਰਦੇ ਨਹੀਂ ਕੋਈ ਗੱਲ ਨਹੀਂ ਪੁਲਿਸ ਨਾਲ ਫਿਰ ਕਿੱਥੋਂ ਤੱਕ ਤੁਸੀਂ ਨਿਭਲਾਉਗੇ ਪੁਲਸਰ ਦੇ ਹੱਥ ਤਬਾਦੇ ਮੇ ਹੁੰਦੇ ਆ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਸਮਝ ਨਹੀਂ ਆ ਰਹੀ ਹੁਣ ਪਤਾ ਕੀ ਗੱਲ ਕੀ ਹੈ ਮੈਂ ਇੱਕੋ ਗੱਲ ਕਹਿਣਾ ਮੈਂ ਡਟਿਆ ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ ਇਸ ਜ਼ੁਲਮ ਦੇ ਖਿਲਾਫ ਡਟਿਆ ਇਹ ਗੱਲ ਕੱਲੀ ਮੇਰੀ ਨਹੀਂ ਆ ਇੱਕਨੂੰ ਕਿਸੇ ਵੀ ਪੰਜਾਬ ਦੇ ਲੋਕੋ ਬਗ ਦੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਪੀਲ ਕਰਨਾ ਪੈਰ ਦਿੱਤੀ ਨਾ ਪਾਇਓ ਪੂਰਾ ਪੰਜਾਬ ਸ਼ਰਤਾਂ ਤੇ ਹੋਣਾ ਚਾਹੀਦਾ ਜੇ ਕੋਈ ਕਿਸੇ ਨਾਲ ਵੀ ਕਰ ਦੇਦੀ ਹੈ ਮੇਰੇ ਨਾਲ ਕੋਈ ਕਿਸੇ ਨਾਲ ਵੀ ਕਰ ਦੇ ਮੈਂ ਤਾਂ ਹਰ ਬੰਦੇ ਨਾਲ ਖੜਾ ਜਿੱਥੇ ਗੱਡ ਧੱਕਾ ਹੋਇਆ ਬਦੀਕੀ ਹੋਈ ਆ ਜ਼ੁਲਮ ਹੋਇਆ ਮੈਂ ਹਰ ਥਾਂ ਜਾ ਕੇ ਤਲੋਂ ਮਨੋਂ ਜਾ ਕੇ ਆਪਾਂ ਜ਼ੋਰ ਲਾ ਕੇ ਲੜਾਂਗੇ ਤੇ ਹੁਣ ਇਸ ਗੱਲ ਤੇ ਆਉਂਦਾ ਕੋਈ ਗੱਲ ਨਹੀਂ ਭਾਈ ਲੈ ਜੋ ਚੱਕ ਕੇ ਲੈ ਜਾਣਾ ਮੈਂ ਸਪਾਲਸ਼ ਪਰ ਮੈਂ ਆਦਾ ਇਲਾਜ ਕਰਾ ਕੇ ਮੈਂ ਦੀ ਮੈਡੀਕਲ ਰਿਪੋਰਟਾਂ ਕਦਾ ਕੇ ਐਕਸਰੇ ਟੈਸਟ ਕਰਾ ਕੇ ਫਿਰ ਮੈਂ ਜਿਹੜੀ ਕਾਰਵਾਈ ਬਣਦੀ ਆ ਉਹ ਕਰਾ ਕੇ ਹਿੱਜੂਗਾ ਸੋਦੇ ਜੋ ਚਿੱਤ ਚਾਹੇ ਗੁਲੀਆਂ ਮਾਰ ਦੋ ਚਾਹੇ ਪਰਚੇ ਦੇ ਦਿਓ ਜੋ ਤੁਸੀਂ ਕਰਨਾ ਤੁਸੀਂ ਉਹ ਕਰੋ ਮੈਂ ਇਸ ਗੱਲ ਨੂੰ ਥੋੜਾ ਜਿਹਾ ਹੋਰ ਖੋਲ ਕੇ ਤੁਹਾਨੂੰ ਦੱਸ ਦਿਆਂ ਇੱਕ ਗਾਸਟਟ ਅਫੀਸਰ ਹੈ ਨਾਂ ਹਜੇ ਅਸੀਂ ਨਹੀਂ ਲੈ ਰਹੇ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਿਹਾ ਪਲੀਜ਼ ਮੇਰੀ ਗੱਲ ਸੁਣੋ ਇਹਨਾਂ ਨੂੰ ਜਿਲਾ ਪਤਾ ਕੀ ਹੈ ਗੁੱਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਕਮੀਸੀ ਕੀਤੀ ਰਾਤ ਕੁੱਟਿਆ ਫਿਜ਼ੀਕਲੀ ਕੁੱਟਿਆ ਇੱਕ ਅਜਿਹੇ ਬੰਦੇ ਨੂੰ ਜੋ ਦੁਨੀਆਂ ਜਾਣਦੀ ਜੀ ਨੂੰ ਔਰ ਨਾਲ ਆ ਮੁੰਡਾ ਬੈਠਾ ਆਕਾਸ਼ੂ ਸ਼ਰੀਆਮ ਕੁੱਟਿਆ ਔਰ ਉਸ ਤੋਂ ਬਾਅਦ ਉਹਨੂੰ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ ਚ ਦਾਖਲ ਹੋ ਕੇ মিডিਏ ਨੂੰ ਐ ਕਿਉਂ ਦੱਸ ਰਹੇ ਅਸੀਂ ਤੁਹਾਨੂੰ ਛੱਡਤਾ ਜਾऊं ਬਸ ਗੱਲ ਖਤਮ ਤੁਸੀਂ ਭੁੱਲ ਜੋ ਅਸੀਂ ਤੁਹਾਨੂੰ ਕੁੱਟਿਆ ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਦੇ ਬਸ ਗੱਲ ਖਤਮ ਜੇ ਤੁਸੀਂ ਐਂ ਕਰੂਗੇ ਪਤਾ ਕੀ ਆਂਦੇ ਅਸੀਂ ਤੁਹਾਨੂੰ ਚੱਕਾ ਨਾ ਆ ਰਹੇ ਐ ਮੈਂ ਤੁਹਾਡੇ ਕੈਮਰੇ ਆ ਰਹੀ ਉਹਨਾਂ ਨੂੰ ਆਣਾ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ ਤੂੰ ਆਪਦੇ ਟੌਪ ਵਾਲੇ ਨੂੰ ਕਹੇ ਆ ਬੈਠੇ ਐ ਚੱਕਾ ਖੇਡ ਔਰ ਅਸੀਂ ਹੁਣੇ ਦੀ ਰਿਪੋਰਟ ਕਰ ਰਹੇ ਐ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਐ ਸਟੇਜ ਉਹਨੂੰ ਲਿਖ ਕੇ ਭੇਜ ਰਹੇ ਐ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ساری ਰਾਤ ਹੁਣ ਉਹਨੂੰ ਸ਼ਰਯੰਤਮ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਕਿ ਤੂੰ ਬੋਲਿਆ ਕਿਉਂ ਐ ਮੈਨੂੰ ਜਸ ਇਮੇਜਨ ਇਹ ਲੱਖਾ ਸਿੰਘ ਸਿਧਾਣੇ ਨਾਲ ਐ ਕਰ ਰਿਹਾ ਆਮ ਬੰਦਿਆ ਨਾਲ ਕੀ ਕਰਨਗੇ ਇੱਥੇ ਜਾਂ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ ਇੱਕ ਸਾਫਕਾ ਇੱਕ ਪ੍ਰੈਜ਼ੈਂਟ ਸ਼ਰਿਆਮ ਥਾਣੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ ਆਦਾ ਤੈਨੂੰ ਵੇਖ ਲਾਂਗੇ ਤੈਨੂੰ ਬੰਦਾ ਬਣਾ ਦੇਾਂਗੇ ਕੈਮਰਿਆਂ ਦੇ ਵਿੱਚ ਉਹ ਕੈਦ ਐ ਆ ਪੁੱਛ ਲੋ ਮੁੰਡਿਆਂ ਨੂੰ ਕਿ ਉਹ ਸਰਪੰਚ ਉ ਥਾਣੇਦਾਰ ਤੇ ਕੋਈ ਕਾਰਵਾਈ ਹੋਈ ਕਿੰਨੇ ਪੁਲਿਸ ਦੇ ਤਸ਼ੱਦਦ ਸਾਹਮਣੇ ਆ ਚੁੱਕੇ ਕਿਸੇ ਤੇ ਕਾਰਵਾਈ ਹੋਈ ਆ ਅੱਡ ਅੱਗੇ ਆ ਮਾੜਾ ਜੱਠਾ ਆ ਮੁੰਡਾ ਇਹਨੂੰ ਪੁੱਛੋ ਇਹਦੇ ਤੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ ਨਹੀਂ ਜੀ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ 2 ਹਫ਼ਤੇ 2 ਹਫ਼ਤੇ ਹੋ ਗਏ ਸ਼ਰਿਆਮ ਉਹ ਨਾ ਇਹ ਮੁੰਡਾ ਕੁਲਦੀਪ ਪਿੰਡ ਕਮਾਲੂ ਦਾ ਸਰਪੰਚ ਆ ਤਲਵੰਡੀ ਕਮਾਲੂ ਦਾ ਸਰਪੰਚ ਆ ਸ਼ਰਿਆਮ ਐਸਐਚਓ ਵੀਡੀਓ ਦੇ ਵਿੱਚ ਬੋਲਦਾ ਕੋਈ ਗੱਲ ਨਹੀਂ ਤੈਨੂੰ ਤਾਂ ਦੇਖਾਂਗੇ ਇਹ ਕੀ ਕਰ ਰਹੇ ਆ ਉੱਥੇ ਇੱਕ ਫੈਕਟਰੀ ਲੱਗ ਰਹੀ ਆ ਜਿਹੜੀ ਆਹ ਰੈੱਡ ਮਤਲਬ ਕਿ ਜੋਨ ਵਾਲੀ ਕੈਟਾਗਰੀ ਦੀ ਕੈਟਾਗਰੀ ਦੀ ਫੈਕਟਰੀ ਆ ਤਹਿਰਾਨ ਨੂੰ ਫੂਕ ਦੇ ਦਿੱਤੇ ਇਹ ਵਿਚਾਰੇ ਆ ਆਪ ਦੇ ਆਪ ਨੂੰ ਬਚਾਉਣ ਲਈ ਆ ਤੇ ਪਿੰਡਾਂ ਨੂੰ ਬਚਾਉਣ ਲਈ ਜੜਾਈ ਲੜ ਰਹੇ ਨੇ 1.5 ਮਹੀਨੇ ਦੇ ਤੱਕ ਪਿੰਡਾਂ ਨੂੰ ਅਸਲ ਚੋਂ ਧਮਕੀ ਦੀ ਦਿੰਦਾ ਕੋਈ ਗੱਲ ਤੈਨੂੰ ਦੱਸ ਦੇਖਾਂਗੇ ਜਿੰਨੂ ਕਿ ਉਹ ਇਹ ਹੱਥ ਦੋਗੇ ਜਾਂ ਸਾਰਾ ਵੀ ਪੈ ਨਿਕਲੇ ਯਾਰ ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਆ ਕਿ ਉਹਨੂੰ ਇਹ ਕੈਮਰੇ ਇਹ ਸੋਸ਼ਲ ਮੀਡੀਆ ਇੱਕ ਸਰਪੈਂਚ ਨੂੰ ਜਦੋਂ ਇੱਕ ਆ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ ਉਹਨੇ ਫੋਨ ਕਰ ਲਿਆ ਸੀ ਰਾਤ ਨੂੰ ਕੀ ਉਸ ਬੰਦੇ ਨੂੰ ਫੋਨ ਕਰੂਗਾ ਲਖਾ ਸਿੰਘ ਸਧਾਣੇ ਨੂੰ ਜਿਹਦੇ ਨਾਲ ਰਿਹਾ ਇੱਕ ਪਾਰਟੀ 'ਚ ਇਕੱਠੇ ਰਿਹਾ ਦੋਸਤ ਰਿਹਾ ਕੀ ਉਹਦੇ ਨਾਲ ਧੱਕਾ ਹੋਇਆ ਜਾਂ ਜਿਵੇਂ ਹੀ ਮਤਲਬ ਸਪਾਈਨ ਜਿਹੜੀ ਰੀਡ ਦੀ ਹੱਡੀ ਹੈ ਖਤਮ ਹੀ ਹੋ ਗਈ ਹੈ ਕੀ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਹੈ ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚ ਆ ਸਾਫਕਾ ਇਹਨਾਂ ਨੂੰ ਸ਼ਰਯਾਂਮ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਤੁਹਾਡਾ ਪੁਲਿਸ ਦਾ ਗਾਸਟਟ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਐ ਕਿਉਂ ਦਾਖਲ ਹੋਏ ਹੋ ਤੁਸੀਂ ਮੀਡੀਆ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੇ ਆਂ ਔਰ ਕੋਈ ਆਮ ਬੰਦੇ ਨੂੰ ਵੀ ਕਹਿ ਰਹੇ ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ ਜਿਹਦੇ ਵੱਲ ਤੁਹਾਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ ਲੱਖਾ ਸਿੰਘ ਸੰਧਾਣੇ ਨੂੰ ਕਹਿ ਰਹੇ ਨੇ ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆਂ ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ ਇਹ ਪੰਜਾਬ ਚ ਡੈਮੋਕਰੇਸੀ ਹੈ ਜਾਂ ਇਹ ਪੁਲਸਾਂ ਲੋਕਾਂ ਦੇ ਸੀ ਨਾ ਪੁਰਾਣਾ ਬਣੂਗਾ ਬੁਚੜ ਦੌਰ ਆਊਗਾ ਮੈਨੂੰ ਲੱਗਦਾ ਆਊਗਾ ਨਹੀਂ ਆ ਗਿਆ ਕਿੰਨੇ ਬੰਦੇ ਮਾਰੇ ਜਾ ਚੁੱਕੇ ਨੇ ਗਨਾਵਾ ਤੁਹਾਨੂੰ ਅਗਲਾ ਕਦਮ ਕੀ ਹੋਊਗਾ ਯੋਧਾ ਅਗਲਾ ਕਦਮ ਇਹਦੇ ਵਿਰੁੱਧ ਜਿਵੇਂ ਮੈਂ ਪਹਿਲਾਂ ਆਖਿਆ ਆਊਟ ਐਂਡ ਰਾਈਟ ਸਿੱਧੀ ਲੜਾਈ ਲੜੀ ਜਾਊਗੀ ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ ਜਿਹੜੇ ਬੰਦੇ ਸ਼ਰਾਬੀ ਸੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਲ ਲੈ ਕੇ ਜਿੱਥੇ-ਜਿੱਥੇ ਪੁਲਿਸ ਜਾਂ ਤਸ਼ੱਦਦ ਹੋਇਆ ਹੈ ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਜੇ ਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ ਵਿੱਚੇ ਪੁਲਿਸ ਸਭ ਕਾਸੇ ਨੂੰ ਦੇਖਾਂਗੇ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਆਪਦੀਆਂ ناکਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ ਕੀ ਅਗਲੀ ਵਾਰੀ ਸਾਡੀ ਹੈ ਕਿਸੇ ਹੋਰ ਦੀ ਹੈ ਜੋ ਬੋਲਦੇ ਨੇ ਉਹਦੀ ਹੈ ਤੁਹਾਡੇ ਜਰਨਲਿਸਟ ਅਤੇ ਲੁੰਬਾ ਸਾਹਿਬ ਘਰੇ ਕੀ ਕੀਤਾ ਸੀ ਉਹਨਾਂ ਨੇ ਆ ਜਗਮੀਤ ਖੜਾ ਇਹਨੇ ਕੀ ਕੀਤਾ ਸੀ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ ਪਰਚੇ ਇਹ ਬਦਲਾਵ ਹੈ ਇਹ ਤਾਂ ਉਹ ਪਿਛਲੇ ਪੁੱਛੜਾ ਨਾਲੋਂ ਵੀ ਟੱਪ ਗਏ ਨੇ This is the way democracy happen ਇਹੋ ਜਿਹੜੇ ਦਿੱਲੀ ਚ ਨਾਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ ਇਹ ਕਹਿ ਰਹੇ ਸੀ ਯਾਰ ਇਹਨੂੰ ਚੁੱਪ ਕਰਾ ਕੇ ਕਿਹੜਾ ਬੋਲੀ ਜਾਂਦਾ ਕੀ ਇਹ ਉਹੀ ਨੇ ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ ਇਹ ਖੁਦ ਨਹੀਂ ਕਰ ਰਹੇ ਹੋ ਪ੍ਰੈਕਟਿਸ ਕਿਤੇ ਕੋਈ ਬਿੱਲ ਹੁੰਦਾ ਬਿਨਾ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ ਵਾਟਰ ਐਕਟ ਦੀ ਐਮੈਂਡਮੈਂਟ ਕੀਤੀ ਇਹਨਾਂ ਨੇ ਪੁਲਿਸ ਦਾ ਤਸ਼ੱਦਦ ਤਾਂ ਉਵੇਂ ਕਰ ਰਹੇ ਨੇ ਕੋਈ ਇੱਕ ਗੱਲ ਇਹ ਦੱਸ ਦਿਨ ਜਿਹੜੀ ਮੋਦੀ ਕਰ ਰਿਹਾ ਹੈ ਨਾ ਕਰ ਰਿਹਾ ਉਹਨੋਂ ਬਲਕੇ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ ਇਨਕਲਾਬ ਆ ਇਨਕਲਾਬ ਹੈ ਸਾਨੂੰ ਦੱਸ ਤਾ ਇਨਕਲਾਬ ਦਾ ਮਤਲਬ ਕੁਝ ਹੋਰ ਸਮਝਦੇ ਸ਼ਰੀਆ ਮਰੇਤਾ ਵੇਚਿਆ ਜਾ ਰਿਹਾ 20000 ਕਰੋੜ ਖਾ ਰਹੇ ਨੇ 288 ਕਰੋੜ ਰੈਵਨਿਊ ਹੋਇਆ ਹੈ ਇਹਨਾਂ ਨੇ ਕਨਵੀਨਰ ਬੋਲਿਆ ਸੀ ਨਾ ਕਿ 20000 ਕਰੋੜ ਦਾ ਰੈਵਨਿਊ ਹੋਊਗਾ ਕਿੱਧਰ ਗਿਆ ਉਹ ਉਦੋਂ ਗਲਤ ਬੋਲਿਆ ਸੀ ਜਾਂ ਹੁਣੇ ਗਲਤ ਬੋਲਿਆ ਦੱਸੂ ਕੋਈ ਛੜਿਆਮ ਤਮਕੀਆਂ ਦੇ ਰਹੇ ਤੁਸੀਂ ਯਾਰ ਵਿਕਸਤ ਦੁਨੀਆ ਦੇ ਵਿੱਚ ਪੰਜਾਬੀ ਖਿੱਲ ਰਹੇ ਹੋਏ ਨੇ ਆ ਪੰਜਾਬ ਤੁਸੀਂ ਆਨੇ ਮੁੰਡੇ ਬਾਹਰ ਨਾ ਜਾਣ ਛੜਿਆਮ ਘੁੱਟ ਰਹੇ ਹੋ ਏਕ-ਇਕ ਮੁੰਡਾ ਘਰਾਂ ਦਾ ਬਾਹਰ ਨਾ ਜਾਣ ਵਿਚਾਰੇ ਨੌਨਸੈਂਸ ਤੁਹਾਨੂੰ ਮੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਇਹ ਦਿੱਲੀ ਵਾਲਿਆਂ ਨੇ ਥਿਉਣਾ ਨਹੀਂ ਥੋੜਾ ਤੁਸੀਂ ਜਵਾਬਦੇਹ ਹੋਗੇ ਪੰਜਾਬ ਨੂੰ ਕਿਉਂਕੇ ਵੋਟਾਂ ਵੀ ਤੁਹਾਨੂੰ ਪਾਈਆਂ ਸੀ ਛੜਿਆਂ ਧਮਕੀਆਂ ਦਿੱਤੀਆਂ ਜਾ ਰੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਆ ਔਰ ਅਸੀਂ ਇਹਦੀ ਜਨਤਕ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ ਤਾਂ